ਵਾਹਿਗੁਰੂ ਜੀ ਕੀ ਫਤਿਹ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਬਾਣੀ ਸ਼ੇਖ ਫਰੀਦ ਜੀ ਕੀ। ਸੋ ਸਾਧ ਸੰਗਤ ਜੀ, ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਜੋ ਭਾਰੀ ਮੀਂਹ ਪਏ, ਫਸਲਾਂ ਦੀ ਬਰਬਾਦੀ, ਜਾਨੀ ਮਾਲੀ ਨੁਕਸਾਨ ਬਹੁਤ ਹੋਇਆ। ਸੋ ਉਸ ਸਮੇਂ ਦੇ ਵਿੱਚ ਚੈਨਲਾਂ ਨੇ, ਅਖਬਾਰਾਂ ਨੇ ਇਹੀ ਕਿਹਾ ਕਿ ਜੇ ਅਗਾਊਂ ਹੀ ਕੋਈ ਇੰਤਜ਼ਾਮ ਕੀਤੇ ਹੁੰਦੇ ਨਾ ਤੇ ਇੰਨਾ ਭਾਰੀ ਨੁਕਸਾਨ ਨਹੀਂ ਸੀ ਹੋਣਾ। ਠੀਕ ਹੈ, ਗੱਲ ਬਿਲਕੁਲ ਠੀਕ ਹੈ। ਸੋ ਇਹ ਜੋ ਦੇਸ਼ ਨੇ ਐਡਵਾਂਸ ਜਿੱਥੇ ਅਸੀਂ ਹੁਣ ਰਹਿ ਰਹੇ ਹਾਂ ਨਾ, ਇਹਨਾਂ ਦੇ ਵਿੱਚ ਇੱਕ ਬੜੀ ਵੱਡੀ ਵਿਸ਼ੇਸ਼ਤਾ ਕਿ ਇਹ ਦੇਸ਼ ਜੋ ਸਮਾਂ ਆਉਣਾ ਨਾ, ਉਹਨੂੰ ਕਹਿੰਦੇ ਆ ਡਿਜ਼ਾਸਟਰ ਮੈਨੇਜਮੈਂਟ। ਕਹਿਣ ਦਾ ਭਾਵ ਵੀ ਅਗਾਊਂ ਹੀ ਜੇ ਕੋਈ ਖਤਰਾ ਹੋਣਾ ਤੇ ਉਹਦਾ ਇੰਤਜ਼ਾਮ ਕਰ ਲੈਂਦੇ ਆ। ਇੱਥੇ ਵੇਖੋ ਉੱਚੀਆਂ ਉੱਚੀਆਂ ਬਿਲਡਿੰਗਾਂ ਵੀ ਹੈਗੀਆਂ। ਸੋ ਉੱਥੇ ਜਦੋਂ ਕੋਈ ਭੁਚਾਲ ਰਹਿਤ ਬਿਲਡਿੰਗਾਂ ਨੇ ਸਾਰੀਆਂ ਉਹ, ਇੱਥੋਂ ਤੱਕ ਕਿ ਅਸਮਾਨੀ ਬਿਜਲੀ ਵੀ ਪੈ ਜਾਵੇ ਤੇ ਉਹਨਾਂ ਦਾ ਵੀ ਅਰਥ ਕਰਕੇ ਸਾਰਾ ਸਿਸਟਮ ਬਣਾਇਆ। ਸੋ ਵਧੀਆ ਤਕਨੀਕ ਆ, ਵਧੀਆ ਟੈਕਨੋਲੋਜੀ। ਕਹਿਣ ਦਾ ਭਾਵ ਹੈ ਵੀ ਇੱਥੋਂ ਸਾਨੂੰ ਕੋਈ ਸਿੱਖਿਆ ਲੈਣੀ ਚਾਹੀਦੀ ਸੀ। ਸੋ ਇਹੀ ਗੱਲ ਨਾ ਭਗਤ ਪੂਰਨ ਸਿੰਘ ਜੀ ਸਤਿਕਾਰਯੋਗ ਪਿੰਗਲਵਾੜੇ ਵਾਲੇ ਦਾਸ ਨੇ ਉਹਨਾਂ ਦੇ ਦਰਸ਼ਨ ਕੀਤੇ ਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਉਹਨਾਂ ਬਾਰੇ ਨਾ ਇੱਕ ਵਾਰੀ ਪੜ੍ਹਿਆ, ਮੈਨੂੰ ਕਿਸੇ ਦੱਸਿਆ ਤੇ ਦਾਸ ਉੱਥੇ ਉਹਨਾਂ ਨੂੰ ਮਿਲਣ ਵਾਸਤੇ ਗਿਆ। ਸ੍ਰੀ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਦੇ ਨਾਲ ਹੀ ਉਹਨਾਂ ਦਾ ਪਿੰਗਲਵਾੜਾ ਜੋ ਸਥਾਨ ਸੀ, ਉੱਥੇ ਗਿਆ। ਉਹ ਮੇਨ ਗੇਟ ਤੋਂ ਲੰਘ ਕੇ ਨਾ, ਮੇਨ ਗੇਟ ਦੇ ਲਾਗੇ ਨਾ ਇੱਕ ਮਿੱਟੀ ਦਾ ਢੇਰ ਜਿਹਾ ਪਿਆ ਸੀ, ਉਹਨਾਂ ਕਿਤੇ ਅੰਦਰ ਮਿੱਟੀ ਦੀ ਟਰਾਲੀ ਕੋਈ ਵਰਤਣੀ ਸੀ ਤੇ ਉੱਥੇ ਮੁੜ ਕੇ ਕੱਖ ਕਾਂ ਜਿਹਾ ਉੱਪਰ ਪਿਆ ਤੇ ਉੱਥੋਂ ਉਹ ਉਹਨਾਂ ਨੂੰ ਵੇਖ ਕੇ ਨਾ ਸਹਿਜ ਸੁਭਾਅ ਦਾਸ ਅੰਦਰ ਚਲੇ ਗਿਆ। ਅੰਦਰ ਜਾ ਕੇ ਪੁੱਛਿਆ, ਜੀ ਭਗਤ ਜੀ ਦੇ ਦਰਸ਼ਨ ਕਰਨੇ ਆ। ਉਹ ਆਂਦੇ ਵੀ ਉਹ ਵੇਖੋ ਬੈਠੇ। ਮੈਂ ਕਿਹਾ ਸ਼ਾਇਦ ਕਿਸੇ ਨੇ ਮਜ਼ਾਕ ਨਾ ਕਹਿਤਾ ਹੋਵੇ। ਆਂਦੇ ਉਹ ਵੇਖੋ ਬੈਠੇ, ਉਹ ਮਿੱਟੀ ਦੇ ਢੇਰ ਤੇ ਬੈਠੇ। ਮੈਂ ਕਿਹਾ ਇੱਦਾਂ ਤੇ ਉਹ ਫੇਰ ਮੈਂ ਉੱਥੋਂ ਚੁੱਪ ਕਰ ਰਿਹਾ। ਇੱਕ ਨੂੰ ਹੋਰ ਪੁੱਛਿਆ, ਮੈਂ ਕਿਹਾ ਜੀ ਭਗਤ ਜੀ ਦੇ ਦਰਸ਼ਨ ਕਰਨ ਆਏ ਆ। ਆਂਦੇ ਉਹ ਉਹ ਬੈਠੇ ਸਾਹਮਣੇ। ਲਾਗੇ ਜਾ ਕੇ ਗੌਰ ਨਾਲ ਵੇਖਿਆ, ਫਤਿਹ ਬੁਲਾਈ ਉਹਨਾਂ ਨੂੰ ਤੇ ਉਹ ਮੈਨੂੰ ਕਹਿੰਦੇ ਜੀ ਕਿੱਧਰ ਆਏ ਹੋ? ਮੈਂ ਕਿਹਾ ਜੀ ਤੁਹਾਡੇ ਬਾਰੇ ਪੜ੍ਹਿਆ ਸੀ ਭਈ ਜੋ ਇੱਥੇ ਸੇਵਾ ਸੰਭਾਲ ਦਾ ਕੰਮ ਚੱਲਦਾ। ਤੇ ਖੈਰ ਉਹਨਾਂ ਨੇ ਕਿਹਾ ਮੈਨੂੰ ਉਠਾ ਲਓ। ਦਾਸ ਨੇ ਉਹਨਾਂ ਨੂੰ ਗਲਵੱਕੜੀ 'ਚ ਲੈ ਕੇ ਇੱਕ ਬੰਨਿਓ ਦਾਸ ਨੇ ਫੜਿਆ, ਇੱਕ ਬੰਨਿਓ ਕਿਸੇ ਹੋਰ ਦੀ ਹੈਲਪ ਲਈ, ਉਠਾਲ ਕੇ ਤੇ ਅਸੀਂ ਤੁਰ ਪਏ ਆਪ ਹੀ ਉਹ।
ਫਿਰ ਉਹਨਾਂ ਨੇ ਅੰਦਰ ਸਾਨੂੰ ਜੋ ਉੱਥੇ ਪਿੰਗਲਵਾੜੇ ਦੇ ਵਿੱਚ ਆਸ਼ਰਮ ਦੇ ਵਿੱਚ ਫੋਟੋਆਂ ਵਗੈਰਾ ਲੱਗੀਆਂ ਸੀ, ਕੋਈ ਇੱਦਾਂ ਦੇ ਜੋ ਬੰਦੇ ਕਾਫੀ ਨੁਕਸਾਨ ਦੇ ਵਿੱਚ ਸਨ, ਠੀਕ ਹੋ ਗਏ, ਉਹ ਸਾਰੀਆਂ ਦੇ ਉਹਨਾਂ ਨੇ ਵਿਖਾਏ, ਆਂਦੇ ਵਿਖਾਓ ਇਹਨਾਂ ਨੂੰ, ਕੁਝ ਕਿਤਾਬਾਂ ਦਿਓ। ਸੋ ਕਹਿਣ ਦਾ ਭਾਵ ਹੈ ਕਿ ਇਸ ਗੱਲ ਦੇ ਵਿੱਚ ਭਗਤ ਪੂਰਨ ਸਿੰਘ ਦੀ ਗੱਲ ਕਿਉਂ ਆ ਗਈ? ਜਿੱਡਾ ਵੱਡਾ ਉਹਨਾਂ ਨੇ ਦੁਨੀਆ ਨੂੰ ਜੋ ਜਿੱਡਾ ਵੱਡਾ ਉਹ ਚੀਜ਼ ਦੇ ਗਿਆ ਨਾ ਸੇਵਾ ਵਾਸਤੇ, ਉਹ ਵੇਖੋ ਪਹਿਲੋਂ ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਿਆ, ਕਿਸੇ ਹੋਰ ਪਰਿਵਾਰ ਨੂੰ ਬਿਲੋਂਗ ਕਰਦੇ ਸੀ। ਮਾਤਾ ਦੀ ਕਹਾਣੀ, ਮਾਤਾ ਨੇ ਕੀ ਕਰਨਾ ਵੀ ਗੁਰਦੁਆਰੇ ਜਾਣਾ ਤੇ ਉਹਨਾਂ ਨੂੰ ਉੱਥੇ ਜਾ ਕੇ ਤੇ ਯੋਧਿਆਂ ਦੀਆਂ ਗੱਲਾਂ ਸੁਣਾਉਣੀਆਂ, ਭਗਤਾਂ ਸਾਧੂਆਂ ਦੀ ਗੱਲ ਸੁਣਾਉਣੀ। ਸੋ ਬੱਚਾ ਹੀ, ਬੱਚੇ ਦੇ ਮਨ ਤੇ ਬੜਾ ਗਹਿਰਾ ਅਸਰ ਹੋਇਆ, ਪੜ੍ਹਾਈ ਵੀ ਬੜੀ ਉਹਨਾਂ ਕੀਤੀ ਹੈ। ਉਹ ਵੈਸੇ ਇੱਦਾਂ ਫੱਕਰ ਟਾਈਪ ਬਣੇ ਰਹਿੰਦੇ ਸੀ ਤੇ ਐਸਾ ਅਸਰ ਪਿਆ ਵੀ ਉਹਨਾਂ ਨੇ ਜੋ ਵੀ ਸੇਵਾ ਸੰਭਾਲ ਦਾ ਕੰਮ ਕੀਤਾ, ਆਪ ਸਾਰੀ ਸੰਗਤ ਜਾਣਦੇ ਹੋ। ਇਹ ਵੱਖਰੀ ਗੱਲ ਹੈ ਵੀ ਮੌਕੇ ਦੀ ਸਰਕਾਰਾਂ ਨੇ ਜਿੰਨਾ ਵੱਡਾ ਭਗਤ ਪੂਰਨ ਸਿੰਘ ਜੀ ਨੂੰ ਉਭਾਰਨਾ ਚਾਹੀਦਾ ਸੀ ਨਾ, ਜੋ ਉਹਨਾਂ ਨੇ ਕੰਮ ਕਰਤੇ, ਪਤਾ ਨਹੀਂ ਕਿਉਂ ਉਹਨਾਂ ਨੇ ਉਸ ਚੀਜ਼ ਨੂੰ ਨਹੀਂ ਉਭਾਰਿਆ। ਚਲੋ ਇਹ ਗੱਲ ਕੀ ਹੋਈ ਹੋਈ ਭਗਤ ਪੂਰਨ ਸਿੰਘ ਜੀ ਨੇ ਚਾਲੀ ਸਾਲ ਪਹਿਲੋਂ ਚਾਲੀ ਸਾਲ ਪਹਿਲੋਂ ਉਹਨਾਂ ਨੇ ਆਪਣੇ ਲੇਖ ਲਿਖੇ, ਪੰਜਾਬ ਦੇ ਲੋਕੋ ਪਾਣੀ ਨੂੰ ਤੇ ਹਵਾ ਨੂੰ ਬਚਾ ਲਓ, ਇਹ ਨਹੀਂ ਲੱਭਣਾ। ਤੇ ਉਹ ਕਹਿੰਦੇ ਇਹਨੂੰ ਕੀ ਪਤਾ ਵਾ, ਆਂਦੇ ਇਹਨੂੰ ਕੀ ਪਤਾ। ਵੇਖੋ ਉਹਨਾਂ ਦੀ, ਵੇਖੋ ਕਿੰਨੀ ਅਗਾਂਹ ਤੱਕ ਉਹਨਾਂ ਦੀ ਸੋਚ ਚਲੇ ਜਾਂਦੀ ਹੈ। ਜੋ ਧਾਰਮਿਕ ਬਿਰਤੀ ਦੇ ਲੋਕ ਹੁੰਦੇ, ਆਂਦੇ ਪਾਣੀ ਬਚਾਓ, ਬੜੇ ਲੇਖ ਉਹਨਾਂ ਲਿਖੇ, ਕਈਆਂ ਕੋਸ਼ਿਸ਼ ਵੀ ਕੀਤੀ, ਪਰ ਉਹ ਕਿਤੇ ਨਾ ਕਿਤੇ ਵੇਖੋ ਕੋਸ਼ਿਸ਼ਾਂ ਕਿੰਨੀਆਂ ਚੱਲੀਆਂ, ਨਹੀਂ ਚੱਲੀਆਂ। ਤੇ ਉਦੋਂ ਵੇਖੋ ਵੀਹ ਵੀਹ ਫੁੱਟ ਦਾ ਜਦੋਂ ਆਪਾਂ ਬੋਰ ਕਰਦੇ ਸੀ, ਪਾਣੀ ਆ ਜਾਂਦਾ ਸੀ ਪੰਜਾਬ ਦੇ ਵਿੱਚ, ਤੇ ਹੁਣ ਤੇ ਦੱਸਦੇ ਵੀ ਤੀਜਾ ਪੜਾਅ ਵੀ ਜਿਹੜਾ ਖਤਮ ਹੋਣ ਲੱਗਾ। ਸੋ ਉਹਨਾਂ ਬੜੀ ਕੋਸ਼ਿਸ਼ ਕੀਤੀ ਤੇ ਕਹਿਣ ਦਾ ਭਾਵ ਅਗਾਊਂ ਉਹਨਾਂ ਜਾਣਕਾਰੀ ਦਿੱਤੀ। ਇਸੇ ਤਰੀਕੇ ਦੇ ਨਾਲ ਨਾ ਭਗਤ ਜੀ ਵਾਂਗੂ ਇੱਕ ਸਾਧੂ ਹੋਏ ਆ ਸੰਤਾਲੀ ਤੋਂ ਪਹਿਲੋਂ, ਉੱਨੀ ਸੌ ਸੰਤਾਲੀ ਤੋਂ ਪਹਿਲੋਂ ਨਾ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਦੇ ਵਿੱਚ ਇੱਕ ਸੰਤ ਹੋਏ ਆ। ਉਹ ਨਾ ਭੁਚਾਲ ਆਇਆ ਸੀ ਉਸ ਟਾਈਮ ਤੇ, ਤੇ ਕੋਇਟਾ ਸ਼ਹਿਰ, ਆਪ ਸਿਆਣੇ ਬੰਦੇ ਜਿਹੜੇ ਆ ਨਾ, ਜਿਨ੍ਹਾਂ ਇਤਿਹਾਸ ਪੜ੍ਹਿਆ ਉਹ ਜਾਣਦੇ ਹੋਣਗੇ, ਕੋਇਟਾ ਸ਼ਹਿਰ ਦੇ ਵਿੱਚ ਇੰਨਾ ਵੱਡਾ ਭੁਚਾਲ ਆਇਆ, ਇਹ ਸਾਰਾ ਹੀ ਸ਼ਹਿਰ ਤਬਾਹ ਹੋ ਗਿਆ ਸੀ। ਬਹੁਤ ਮਿਸਾਲ ਆ, ਲਾ ਮਿਸਾਲ ਭੁਚਾਲ ਆਇਆ। ਉੱਥੇ ਕੀ ਘਟਨਾ ਬੀਤੀ? ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਬੰਦਗੀ ਭਗਤੀ ਕਰਦੇ ਆ ਤਾਂ ਕਿਤੇ ਨਾ ਕਿਤੇ ਜੋ ਉਹਨਾਂ ਨੂੰ ਅਪ ਅਨੁਭਵ ਹੁੰਦਾ ਨਾ, ਉਹ ਸੰਗਤਾਂ ਦੇ ਸਨਮੁਖ ਰੱਖਦੇ ਆ, ਕੋਈ ਮੰਨੇ ਚਾਹੇ ਨਾ ਮੰਨੇ, ਅਗਲੀ ਦੀ ਮਰਜ਼ੀ। ਸੋ ਉਸ ਸਾਧੂ ਨੇ, ਕੋਇਟਾ ਦੇ ਵਿੱਚ ਸਾਧੂ ਇੱਕ ਰਹਿੰਦਾ ਸੀ, ਉਸ ਨੇ ਕੀ ਕਰਨਾ ਵੀ ਥੋੜ੍ਹੀ ਥੋੜ੍ਹੀ ਗਜ਼ਾ ਕਰ ਲੈਣੀ ਖਾਣ ਪੀਣ ਜੋਗੀ, ਤੇ ਉੱਥੇ ਆਣ ਕੇ ਦਿਨੇ ਆਪਣੀ ਸਿਮਰਨ ਭਗਤੀ ਇਬਾਦਤ ਕਰਨੀ ਪਰਮੇਸ਼ਰ ਦੀ। ਇਹ ਹੋਈ ਬੀਤੀ ਗੱਲ ਆ। ਔਰ ਇਸ ਗੱਲ ਦਾ ਫਰਮਾਨ ਉਸ ਕੋਇਟਾ ਸ਼ਹਿਰ ਦੇ ਵਿੱਚੋਂ ਉੱਜੜ ਕੇ ਆਇਆ ਹੋਇਆ ਇੱਕ ਪਰਿਵਾਰ, ਇੱਕ ਬੰਦਾ ਸਾਡੇ ਪਿੰਡ ਰਹਿੰਦਾ ਹੁੰਦਾ ਸੀ। ਉਸ ਨੇ ਉਹ ਸਾਰੀ ਇਨਬਿਨ ਸਾਨੂੰ ਕਹਾਣੀ ਸੁਣਾਉਣੀ ਸੀ, ਛੋਟੇ ਹੁੰਦੇ ਸੀ, ਉਹ ਸੁਣੀ ਕਹਾਣੀ ਆ।
ਸੋ ਉਸ ਸਾਧੂ ਨੇ ਨਾ, ਜਦੋਂ ਸਾਧੂ ਕੋਈ ਆਪਣੇ ਤਰੀਕੇ ਦੇ ਨਾਲ ਅੰਮ੍ਰਿਤ ਵੇਲੇ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਨਾ, ਤੇ ਉਹਨੂੰ ਭਾਖਿਆ ਹੋਈ। ਭਾਖਿਆ ਮਤਲਬ ਐਸਾ ਅਨੁਭਵ ਹੋਇਆ ਕਿ ਕੋਇਟਾ ਸ਼ਹਿਰ ਜਿਹੜਾ ਨਾ, ਇਹ ਅੱਜ ਸ਼ਾਮ ਨੂੰ ਭੁਚਾਲ ਆਊ ਤੇ ਗਰਕ ਹੋ ਜਾਣਾ। ਵੇਖੋ, ਸਾਧੂ ਸੰਤਾਂ ਨੂੰ ਬੜੇ ਬੜੇ ਤਜਰਬੇ ਹੁੰਦੇ ਆ। ਇਹ ਵੱਖਰੀ ਗੱਲ ਆ ਕਿ ਉਹ ਭੇਦ ਸੰਗਤ ਦੇ ਨਾਲ ਲੋਕਾਂ ਨਾਲ ਖੋਲ੍ਹਦੇ ਕਿ ਨਹੀਂ ਖੋਲ੍ਹਦੇ, ਕਿਉਂਕਿ ਪਰਮੇਸ਼ਰ ਦਾ ਭੇਦ ਦੇਣਾ ਜਿਹੜਾ ਨਾ, ਪਰਮੇਸ਼ਰ ਵੀ ਕਿਸੇ ਨੂੰ ਭੇਦ ਨਹੀਂ ਦਿੰਦਾ ਤੇ ਉਹਦੇ ਪਿਆਰੇ ਵੀ ਨਹੀਂ ਦਿੰਦੇ। ਉਹਦੇ ਮਨ ਵਿੱਚ ਖਿਆਲ ਆਇਆ ਵੀ ਮੈਂ ਸੰਗਤਾਂ ਨੂੰ ਇਸ ਬਾਰੇ ਦੱਸ ਦਵਾਂ, ਚਲੋ ਪਰਮੇਸ਼ਰ ਕੋਲੋਂ ਆਪਾਂ ਮਾਫੀ ਮੰਗ ਲਾਂਗੇ। ਉਹਦਾ ਇਹ ਵੇਖੋ ਕੌਤਕ ਆ, ਉਹਨੇ ਕੀ ਕੀਤਾ, ਉਸ ਨੇ ਇੱਕ ਪੀਪਾ ਲੈ ਕੇ, ਆਪਨੇ ਵੇਖਿਆ ਹੋਣਾ ਪੁਰਾਣੇ ਸਮਿਆਂ ਦੇ ਵਿੱਚ ਪੀਪਾ ਲੈ ਕੇ ਇੱਕ ਚੌਕੀਦਾਰ ਇਸ ਤਰ੍ਹਾਂ ਖੜਕਾਉਂਦਾ ਹੁੰਦਾ ਸੀ, ਫਿਰ ਮੁਨਿਆਦੀ ਕਰਨੀ, ਡੰਡਾ ਮਾਰ ਮਾਰ ਕੇ ਪਹਿਲੋਂ ਪੀਪਾ ਖੜਕਾਉਣਾ, ਜਦੋਂ ਲੋਕਾਂ ਦਾ ਧਿਆਨ ਹੋ ਜਾਣਾ ਤੇ ਉਹਨੇ ਆਪਣੀ ਗੱਲ ਰੱਖ ਦੇਣੀ ਵੀ ਆਹ ਗੱਲਬਾਤ ਆ। ਉਸ ਸਾਧੂ ਨੇ ਪੀਪਾ ਲਿਆ, ਇੱਕ ਖੜਕਾ ਕੀਤਾ ਜਿੰਨਾ ਕੁ ਵਿਚਾਰਾ ਜਾ ਸਕਦਾ ਸੀ। ਇੱਕ ਲਫ਼ਜ਼ ਉਹਨੇ ਕਿਹਾ, ਕੋਇਟਾ ਦੇ ਲੋਕੋ ਜਲਦੀ ਜਲਦੀ ਬਾਹਰ ਨਿਕਲ ਜਾਓ, ਇਹ ਸ਼ਹਿਰ ਗਰਕ ਹੋ ਜਾਣਾ। ਉਹ ਕਹਿੰਦਾ ਰਿਹਾ, ਪਰ ਲੋਕਾਂ ਨੇ ਕਿਹਾ ਪਤਾ ਨਹੀਂ, ਵੇਖੋ ਹੋ ਸਕਦਾ ਉਹਨਾਂ ਨੂੰ ਦਿਮਾਗੀ ਤੌਰ ਤੇ ਵੀ ਕੋਈ ਮੰਦਾ ਬੋਲਦੇ ਹੋਣ। ਤੇ ਕਈਆਂ ਲੋਕਾਂ ਸੋਚਿਆ ਵੀ ਕੋਈ ਨਹੀਂ, ਜੇ ਕਹਿੰਦਾ ਤੇ ਚੱਲ ਜਾਂਦੇ ਬਾਹਰ, ਵਾਪਸ ਆ ਜਾਵਾਂਗੇ। ਸੋ ਲੋਕੀ ਬਾਹਰ ਵੀ ਆ ਗਏ, ਬਾਹਰ ਵੀ ਆ ਗਏ ਆ ਤੇ ਉਹ ਕੀ ਹੋਇਆ, ਵਾਕਿਆ ਹੀ ਬਹੁਤ ਵੱਡਾ ਭੁਚਾਲ ਆਇਆ ਤੇ ਕੋਟਾ ਸ਼ਹਿਰ ਦੱਸਦੇ ਵੀ ਸਾਰਾ ਹੀ ਨਾ ਖਤਮ ਹੋ ਗਿਆ। ਬਹੁਤ ਵੱਡਾ ਜਾਨੀ ਨੁਕਸਾਨ ਹੋਇਆ, ਉੱਥੇ ਕੁਝ ਨਿਸ਼ਾਨੀਆਂ ਵੀ ਨਹੀਂ ਸੀ ਲੱਭਦੀਆਂ। ਸੋ ਇਹ ਗੱਲ ਦਾ ਭਾਵ, ਭਗਤ ਪੂਰਨ ਸਿੰਘ ਜੀ ਦਾ ਭਾਵ ਕੀ ਭਾਵ ਆ? ਇੱਕ ਭਗਤ ਪੂਰਨ ਸਿੰਘ ਜੀ ਨੇ ਹੋਰ ਵੀ ਬਚਨ ਕੀਤਾ ਜੇ, ਜਦੋਂ ਉਹਨਾਂ ਦੀ ਬਰਸੀ ਮਨਾਉਂਦੇ ਆ ਨਾ ਪੰਜ ਅਗਸਤ ਨੂੰ, ਉਹਨਾਂ ਦੀ ਲਿਖਤ ਹੈਗੀ ਜੇ ਬੜੀ ਡੂੰਘੀ, ਉਹਨਾਂ ਨੇ ਇਹ ਗੱਲ ਕਹਿ ਦਿੱਤੀ। ਉਹ ਕਹਿੰਦੇ ਮੈਨੂੰ ਇੱਕ ਜਨਮ ਹੋਰ ਲੈਣਾ ਪੈਣਾ ਜੇ ਤਾਂ ਜੋ ਮੈਂ ਭਗਤੀ ਕਰ ਸਕਾਂ। ਵੇਖੋ ਸੇਵਾ ਉਹਨਾਂ ਦੀ ਸਿਰੇ ਦੀ ਕੋਈ ਏਡੀ ਸੇਵਾ ਮਿਸਾਲ ਆ ਇੰਨੀ ਸੇਵਾ ਕਰਨੀ, ਪਰ ਆਂਹਦੇ ਭਗਤੀ ਵਾਸਤੇ ਮੈਨੂੰ ਇਹ ਉਹਨਾਂ ਦੀ ਆਪਣੀ ਲਿਖਤ ਆ, ਇਸ ਭਾਵ 'ਚ ਉਹਨਾਂ ਲਿਖੀ। ਉਹ ਆਂਹਦੇ ਮੈਨੂੰ ਇੱਕ ਜਨਮ ਹੋਰ ਭਗਤੀ ਕਰਨ ਵਾਸਤੇ ਲੈਣਾ ਪੈਣਾ। ਇਹਦਾ ਮਤਲਬ ਭਗਤੀ ਨੂੰ ਬਹੁਤ ਅਹਿਮੀਅਤ ਦਿੱਤੀ ਉਹਨਾਂ ਨੇ। ਸੋ ਇੱਥੇ ਭਗਤ ਜੀ ਦੀ ਗੱਲ ਤੇ ਕੋ ਕੋਇਟਾ ਵਾਲੇ ਸੰਤ ਦੀ ਗੱਲ ਕਹਿਣ ਦਾ ਭਾਵ ਕੀ ਆ? ਪੰਜਾਬ ਵਿੱਚ ਆਏ ਹੜ੍ਹਾਂ ਦੀ ਜੋ ਨੁਕਸਾਨ ਹੋਇਆ ਉਹਦਾ ਭਾਵ ਕੀ ਆ? ਇਸ ਦਾ ਭਾਵ ਗੁਰਬਾਣੀ ਦੇ ਵਿੱਚ ਜੋ ਸਾਧੂ ਸੰਤ ਗੁਰੂ ਸਾਹਿਬਾਨ ਭਗਤ ਜਨ ਹੋਏ ਆ ਨਾ, ਜਿਸ ਤਰ੍ਹਾਂ ਆਪਾਂ ਪਹਿਲਾਂ ਸ਼ੁਰੂ ਦੇ ਵਿੱਚ ਗੁਰਬਾਣੀ ਦੀ ਇੱਕ ਪਵਿੱਤਰ ਪੰਕਤੀ ਸਰਵਣ ਕੀਤੀ ਆ ਵੀ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਵੀ ਬੇੜਾ ਜਿਹੜਾ ਸੀ ਇਹ ਮੌਕੇ ਤੇ ਉੱਤੇ ਇਨਸਾਨ ਨੂੰ ਜਨਮ ਮਿਲਿਆ ਸੀ ਬੇੜਾ ਬੰਧਨ ਦਾ, ਤੇ ਇਹ ਬੰਧ ਨਹੀਂ ਸਕਿਆ ਤੇ ਮਗਰੋਂ ਕੀ ਹੋਇਆ ਵੀ ਸਵਾਸ ਖਤਮ ਹੋ ਗਏ ਤੇ ਫਿਰ ਬੇੜਾ ਜਿਹੜਾ ਸੀ ਕਿੱਥੇ ਚਲਿਆ ਗਿਆ, ਭਵ ਸਾਗਰ ਦੇ ਵਿੱਚ ਹੀ ਡਿੱਗ ਪਿਆ। ਸਵਾਸਾਂ ਦੀ ਪੂੰਜੀ ਨੂੰ ਨਹੀਂ ਸੰਭਾਲਿਆ, ਖਤਮ ਕਰ ਲਿਆ ਤੇ ਇਹ ਬੇੜਾ ਜਿਹੜਾ ਰੁੜ ਗਿਆ, ਕਹਿਣ ਦਾ ਭਾਵ। ਤੇ ਬੇੜਾ ਸਾਧ ਸੰਗਤ ਜੀ ਕਿਹਨਾਂ ਨੇ ਬੱਧਾ? ਜਿਹੜੇ ਸਦਾ ਹੀ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਭਾਵ ਕਿ ਹਰ ਯੁੱਗ ਦੇ ਵਿੱਚ, ਹਰ ਸਮੇਂ ਦੇ ਵਿੱਚ ਸਾਧੂ ਸੰਤ ਪਰਮੇਸ਼ਰ ਦੇ ਪਿਆਰ ਕਰਨ ਵਾਲੇ ਹੁੰਦੇ ਨੇ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੀ ਗੱਲ ਤੋਂ ਕਿੰਨੇ ਲੋਕ ਫਾਇਦਾ ਲੈ ਲੈਂਦੇ ਨੇ ਤੇ ਕਿੰਨੇ ਉਹਨਾਂ ਨੂੰ ਬੁਰਾ ਭਲਾ ਕਹਿ ਕੇ ਤੇ ਪਾਪਾਂ ਦਾ ਜੋ ਧਨ ਇਕੱਠਾ ਕਰ ਲੈਂਦੇ ਆ। ਸੋ ਗੁਰੂ ਦੇ ਪਿਆਰੇ ਕੀ ਕਰਦੇ ਆ? ਸੋ ਉਹ ਪੂੰਜੀ ਇਕੱਠੇ ਕਰਦੇ ਆ ਜਿਹੜਾ ਬੰਦ ਬੇੜਾ ਬੰਧਣਾ ਸੀ। ਅੰਮ੍ਰਿਤ ਵੇਲੇ ਜਾ ਕੇ ਨਾ, ਅੰਮ੍ਰਿਤ ਵੇਲੇ ਜਾ ਕੇ ਤੇ ਪਰਮੇਸ਼ਰ ਦਾ ਨਾਮ ਸਿਮਰਨ ਜਪਦੇ ਆ। ਤੇ ਉਹ ਕੀ ਕਰਦੇ ਆ ਵੀ ਇੱਕ ਮੁੜ ਕੇ ਜਪ ਜਪ ਕੇ ਜਦੋਂ ਉਸ ਥਾਂ ਤੇ ਪਹੁੰਚ ਜਾਂਦੇ ਆ ਨਾ, ਜਿਹੜਾ ਆਂਦੇ ਨਾ ਵੀ ਗੂੰਗੇ ਦੀ ਮਠਿਆਈ ਵਾਂਗੂ ਕੋਈ ਇਸ ਚੀਜ਼ ਦਾ ਅਨੁਭਵ ਨਹੀਂ ਕਰ ਸਕਦਾ, ਸੋ ਚਾਅ ਵੀ ਬੜਾ ਮਨ 'ਚ ਹੁੰਦਾ, ਪਤਾ ਹੁੰਦਾ ਵੀ ਇਹਨਾਂ ਦੁੱਖਾਂ ਕਲੇਸ਼ਾਂ ਦੇ ਵਿੱਚ ਜੋ ਜ਼ਿੰਦਗੀ ਬੀਤੀ ਆ ਜਾਂ ਜੋ ਮੈਂ ਸੁਣ ਰਿਹਾ ਕਦੀ ਕਿਸੇ ਕੋਲੋਂ ਕਦੀ ਕਿਸੇ ਕੋਲੋਂ, ਉਹ ਹੱਸਦੇ ਵੀ ਆ ਵੀ ਤੈਨੂੰ ਕਿਸ ਨੇ ਕਿਹਾ ਸੀ ਵੀ ਇੰਨਾ ਪਿਆਰ ਕਰ ਸੰਸਾਰ ਦੇ ਨਾਲ। ਉੱਤੋਂ ਉੱਤੋਂ ਕੀ ਕਰਨਾ ਸੀ? ਉੱਤੋਂ ਉੱਤੋਂ ਸੰਸਾਰ ਦੇ ਨਾਲ ਤੇ ਵਿੱਚੋਂ ਵਿੱਚੋਂ ਕਰਤਾਰ ਦੇ ਨਾਲ। ਤੇ ਹੋਇਆ ਕੀ ਕਿ ਉੱਤੋਂ ਉੱਤੋਂ ਤੇ ਅਸੀਂ ਪਰਮੇਸ਼ਰ ਨਾਲ ਕਰਨ ਡੈ ਪਏ ਤੇ ਵਿੱਚੋਂ ਵਿੱਚੋਂ ਜਿਹੜਾ ਉਹ ਸੰਸਾਰ ਨਾਲ ਕਰਨ ਡੈ ਪਏ। ਤੇ ਫਿਰ ਵਾਰੀ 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 ਅੱਜ ਭਲਕ ਸਮੇਂ ਦੇ ਸਮੇਂ ਕੀ ਹੌਲੀ ਹੌਲੀ ਰਿਸ਼ਤੇ ਬਣਦੇ ਗਏ, ਟੁੱਟਦੇ ਗਏ। ਸੋ ਸਾਧ ਸੰਗਤ ਜੀ ਰਿਸ਼ਤੇ ਜਿਹੜੇ ਬਣਦੇ ਆ ਨਾ, ਚਾਹੇ ਦੁਨੀਆ ਦੀ ਕੋਈ ਵੀ ਚੀਜ਼ ਵੇਖ ਲਈਏ ਉਹਦੀ ਬੁਨਿਆਦ ਆ, ਕੋਈ ਪੁਲ ਬਣ ਜਾਂਦਾ, ਕੋਈ ਬਿਲਡਿੰਗ ਬਣ ਜਾਂਦੀ ਆ, ਉਹਦੀ ਬੁਨਿਆਦ ਲਿਖੀ ਜਾਂਦੀ ਆ ਕਿ ਇਹ ਇੰਨੇ ਚਿਰ ਕੱਢ ਸਕਦੀ, ਉਹ ਤੋਂ ਬਾਅਦ ਇਹ ਨੁਕਸਾਨ ਹੋਏਗਾ ਇਹਦਾ। ਇਸੇ ਤਰ੍ਹਾਂ ਜੋ ਇਨਸਾਨੀ ਰਿਸ਼ਤੇ ਸਾਡੇ ਬਣੇ ਆ, ਭੈਣ ਭਰਾ, ਧੀਆਂ ਪੁੱਤਰ, ਯਾਰ ਦੋਸਤ, ਇਹਨਾਂ ਦੀ ਵੀ ਬੁਨਿਆਦ ਆ। ਚਾਹੇ ਲੱਖ ਵੀ ਕੋਸ਼ਿਸ਼ ਕਰ ਲਈਏ ਨਾ ਇੱਕ ਤਰਫਾ, ਇਹ ਰਿਸ਼ਤਾ ਆਪਣੇ ਸਮੇਂ ਦੇ ਨਾਲ ਟੁੱਟ ਜਾਊਗਾ। ਜਦੋਂ ਬਣਦਾ ਨਾ, ਜਦੋਂ ਆਂਦੇ ਨਾ ਮਿਲਦੇ ਆ ਤੇ ਬੜੀ ਖੁਸ਼ੀ ਹੁੰਦੀ ਆ, ਤੇ ਜਦੋਂ ਟੁੱਟਦੇ ਆ ਤੇ ਮਨ ਉਦਾਸ ਵੀ ਹੁੰਦਾ। ਮਿਲਣੇ ਕੀ ਖੁਸ਼ੀ ਨਹੀਂ। ਸੋ ਇਹ ਕਹਿਣ ਦਾ ਭਾਵ ਵੀ ਇਹ ਰਿਸ਼ਤੇ ਟੁੱਟਦੇ ਬਣਦੇ ਰਹਿੰਦੇ, ਮਨ ਜਿਹੜਾ ਮਨ ਆ ਇਹਨਾਂ ਦੇ ਵਿੱਚ ਹੀ ਫਸਿਆ ਰਹਿੰਦਾ।
ਸੋ ਇੱਕ ਐਸਾ ਰਿਸ਼ਤਾ ਜੋ ਪਰਮੇਸ਼ਰ ਨੇ, ਜੋ ਵਾਹਿਗੁਰੂ ਨੇ ਗੁਰਬਾਣੀ ਦੇ ਵਿੱਚ ਦੱਸਿਆ ਨਾ, ਉਹ ਗੁਰਮੁਖ ਜਦੋਂ ਉਸ ਨੂੰ ਵੇਖਦੇ ਆ ਨਾ, ਜਦੋਂ ਉਸ ਰਿਸ਼ਤੇ ਦੇ ਨਾਲ ਅਨੁਭਵ ਕਰਦੇ ਆ, ਤੇ ਫੇਰ ਪਤਾ ਲੱਗਦਾ ਵੀ ਇਸ ਦਾ ਮਕਸਦ ਕੀ ਆ। ਸੋ ਗੁਰਦੁਆਰਿਆਂ ਦੇ ਵਿੱਚ ਇਹਨਾਂ ਸਥਾਨਾਂ ਦੇ ਉੱਤੇ ਆਣ ਕੇ ਬੰਦੇ ਨੂੰ ਇੱਕੋ ਹੀ ਕੰਮ ਕੀਤਾ ਕਿਹਾ ਗਿਆ ਵੀ ਤੂੰ ਆਇਆ ਸੀ ਜਿਸ ਕੰਮ, ਉਸ ਕੰਮ ਨੂੰ ਕਰ ਲੈਣਾ ਚਾਹੀਦਾ। ਚਾਹੇ ਚਾਹੇ ਇਸ ਗੱਲ ਨੂੰ ਅਸੀਂ ਛੋਟੀ ਸਮਝੀਏ ਵੀ ਇਹ ਤੇ ਕੱਲ੍ਹ ਵੀ ਮਹਾਰਾਜ ਦਾ ਫਰਮਾਨ ਆਇਆ ਸੀ ਵੀ ਸਿਮਰਨ ਕਰੋ, ਬਾਣੀ ਪੜ੍ਹੋ, ਪਰ ਕੀਤਾ ਕੀ ਜਾਵੇ, ਇਹ ਤੋਂ ਬਗੈਰ ਕੋਈ ਇਸ ਸੰਸਾਰਕ ਦੁੱਖਾਂ ਦਾ ਹੱਲ ਹੈ ਹੀ ਨਹੀਂ। ਸ਼ੁਰੂ ਤੋਂ ਲੈ ਕੇ ਸੱਚੇ ਪਾਤਸ਼ਾਹ ਦੀ ਜੋ ਗੁਰਬਾਣੀ ਹੈ ਨਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇੱਕੋ ਗੱਲ ਕੀਤੀ ਗਈ, ਚਾਹੇ ਇਸ ਮਨ ਨੂੰ ਡਰਾਵਾ ਪਾ ਕੇ, ਚਾਹੇ ਮੂੜ ਕਹਿ ਕੇ, ਮੂਰਖ ਕਹਿ ਕੇ, ਚਾਹੇ ਸੱਜਣ ਕਹਿ ਕੇ। ਮਹਾਰਾਜ ਨੇ ਵਿੱਚ ਬਾਣੀ 'ਚ ਵੇਖੋ ਕਿੰਨੇ ਸੋਹਣੇ ਫਰਮਾਨ ਦਿੱਤੇ ਆ। ਸੱਜਣ ਕਹਿ ਕੇ ਡਰਾਵੇ ਵੀ ਪਾਏ, ਡਰਾਵੇ ਨਹੀਂ, ਸੱਚ ਦੀ ਗੱਲ ਆ ਕਿ ਤੇਰਾ ਮਕਸਦ ਕੀ, ਤੂੰ ਭੁੱਲ ਗਿਆ ਤੇ ਇੱਥੇ ਆਣ ਕੇ ਸਿਮਰਨ ਕਰ। ਹੈਰਾਨਗੀ ਦੀ ਗੱਲ ਇਹ ਹੁੰਦੀ ਵੀ ਜੇ ਕੋਈ ਬੰਦਾ ਇੱਥੇ ਇਲੈਕਸ਼ਨ ਲੜਦਾ, ਚੋਣ ਲੜਦਾ, ਕੋਈ ਕੰਪੀਟੀਸ਼ਨ, ਕੋਈ ਉਸਨੇ ਹੋਰ ਤਰੀਕੇ ਦਾ ਕੋਈ ਐਗਜ਼ਾਮ ਦੇਣਾ ਨਾ, ਉਹ ਜਾਂਦਾ ਵਾ ਤੇ ਜੇ ਉਹ ਵੋਟਾਂ ਇਲੈਕਸ਼ਨ ਹੁੰਦੀ ਜਾਂ ਪੇਪਰ ਦਿੰਦਾ, ਜੇ ਉਹ ਇੱਕ ਨੰਬਰ ਪਿੱਛੇ ਵੀ ਰਹਿ ਜਾਵੇ ਨਾ, ਇੱਕ ਨੰਬਰ ਪਿੱਛੇ, ਇੱਕ ਨੰਬਰ ਪਿੱਛੇ ਰਹਿ ਗਿਆ ਤੇ ਉਹ ਬਿਲਕੁਲ ਸਾਰੀ ਪੜ੍ਹਾਈ ਉਹਦੀ ਜ਼ੀਰੋ। ਉਸ ਨੂੰ ਕਹਿੰਦੇ ਵੀ ਬਿਲਕੁਲ ਉਹਦਾ ਕੋਈ ਵੀ ਉਹਦਾ ਉਹਨੂੰ ਇੱਥੋਂ ਫਾਇਦਾ ਨਹੀਂ ਮਿਲਦਾ। ਪਰ ਇੱਥੇ ਕੀ ਆ, ਇੱਥੇ ਜੇ ਪਰਮੇਸ਼ਰ ਦੇ ਘਰ ਉਹ ਪਰਮ ਪਦਵੀ, ਜਿਹਨੂੰ ਸੰਤਾਂ ਨੇ ਕਿਹਾ ਪਰਮ ਪਦ, ਪਰਮ ਪਦ ਕਹਿਣ ਦਾ ਭਾਵ ਹੈ ਵੀ ਪਰਮੇਸ਼ਰ ਦੇ ਵਿੱਚ ਮੇਲ ਨਹੀਂ ਵੀ ਹੁੰਦਾ ਨਾ, ਤੇ ਮਹਾਰਾਜ ਨੇ ਕਿਹਾ ਵੀ ਇੱਕ ਖਿੰਨ ਨਹੀਂ ਭੱਲੇ, ਇੱਕ ਖਿੰਨ ਨਹੀਂ, ਇੱਕ ਖਿੰਨ ਵੀ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਇੱਕ ਤਿਲ ਨਹੀਂ ਭੰਨੇ ਘਾਲੇ। ਕਹਿਣ ਦਾ ਭਾਵ ਆ ਵੀ ਇੱਕ ਤਿਲ ਜਿੰਨਾ ਵੀ ਜਿਹੜਾ ਨਾਮ ਹੈ ਨਾ ਪਰਮੇਸ਼ਰ ਦਾ, ਉਹ ਵੀ ਉਹਦੀ ਵੀ ਕਾਊਂਟਿੰਗ ਹੁੰਦੀ ਆ। ਕਦੇ ਇਹਨੇ ਕਿਹਾ ਕਿਹਾ ਨਾ ਵੀ ਇੱਕ ਘੜੀ ਆਧੀ ਘੜੀ ਸ਼ੁਰੂਆਤ ਕਰ, ਤੇ ਸ਼ੁਰੂਆਤ ਕੀ ਕਰਨੀ ਸੀ? ਬੜੀ ਸੌਖੀ ਵੀ ਸ਼ੁਰੂਆਤ ਦੀ ਇਹ ਵੀ ਵਾਹਿਗੁਰੂ ਸ਼ੁਰੂ, ਜਿਹੜਾ ਮਹਾਰਾਜ ਨੇ ਗੁਰੂ ਨਾਨਕ ਦੇ ਘਰ ਨੇ ਵਾਹਿਗੁਰੂ ਗੁਰਮੰਤਰ ਦਿੱਤਾ ਨਾ, ਚਾਹੇ ਕਹਿਣ ਨੂੰ ਬੜਾ ਸੌਖਾ, ਅਸੀਂ ਕਹਿੰਦੇ ਇਹ ਤਾਂ ਮੈਂ ਹੁਣੇ ਸ਼ੁਰੂ ਕਰ ਦੇਣਾ, ਕੋਈ ਚੱਕਰ ਨਹੀਂ ਆ, ਦੋ ਚਾਰ ਵਾਰੀ ਕਰੂਗਾ, ਮਨ ਇੰਨਾ ਸਟਰੋਂਗ ਆ, ਇੰਨੀ ਜ਼ਿਆਦਾ ਟ੍ਰੇਨਿੰਗ ਆ ਮਨ ਨੂੰ ਵੀ ਜਪ ਕੇ ਵੇਖੀਏ ਤੇ ਛੇਤੀ ਮਨ ਨੂੰ ਫੇਰ ਕਿਤੇ ਨਾ ਕਿਤੇ ਭਜਾ ਕੇ ਲੈ ਜਾਂਦਾ। ਸੋ ਪਰਮੇਸ਼ਰ ਦੇ ਪਿਆਰੇ ਕੀ ਕਰਦੇ, ਇਸ ਨੂੰ ਫੇਰ ਜੋੜ ਜੋੜ ਕੇ, ਜੋੜ ਜੋੜ ਕੇ, ਜੋੜ।